ਸੰਤ ਅਤੇ ਰਿਸ਼ੀ ਮੁਨੀ ਉੱਤਰ ਵੱਲ ਸਿਰ ਕਰਕੇ ਕਿਉਂ ਨਹੀਂ ਸੌਂਦੇ ਸਨ? ਦੇਖੋ, ਇਹ ਕੋਈ ਅੰਧ ਵਿਸ਼ਵਾਸ ਨਹੀਂ ਹੈ, ਇਹ ਇੱਕ ਵਿਗਿਆਨ ਹੈ। ਇਹ ਇੱਕ ਅਜਿਹਾ ਗਿਆਨ ਹੈ ਜੋ ਸਾਡੇ ਪੁਰਾਣੇ ਰਿਸ਼ੀਆਂ ਨੇ ਹਜ਼ਾਰਾਂ ਸਾਲ ਪਹਿਲਾਂ ਖੋਜ ਲਿਆ ਸੀ ਅਤੇ ਅੱਜ ਆਧੁਨਿਕ ਵਿਗਿਆਨ ਵੀ ਇਸ ਗੱਲ ਨੂੰ ਮੰਨਦਾ ਹੈ। ਹੁਣ ਮੈਂ ਤੁਹਾਨੂੰ ਇਹ ਸਮਝਾਉਂਦਾ ਹਾਂ ਕਿ ਅਸਲ ਵਿੱਚ ਇਹ ਰਾਜ਼ ਕੀ ਹੈ। ਦੇਖੋ, ਸਭ ਤੋਂ ਪਹਿਲੀ ਗੱਲ ਇਹ ਸਮਝਣੀ ਚਾਹੀਦੀ ਹੈ ਕਿ ਸਾਡੀ ਧਰਤੀ ਇੱਕ ਬਹੁਤ ਵੱਡਾ ਚੁੰਬਕ ਹੈ। ਹਾਂ, ਤੁਸੀਂ ਸਹੀ ਸੁਣਿਆ, ਸਾਡੀ ਧਰਤੀ ਇੱਕ ਵਿਸ਼ਾਲ ਚੁੰਬਕ ਹੈ ਜਿਸ ਦਾ ਉੱਤਰੀ ਧਰੁ ਅਤੇ ਦੱਖਣੀ ਧਰੁ ਹੈ ਅਤੇ ਇਸ ਧਰਤੀ ਦੇ ਚੁੰਬਕੀ ਖੇਤਰ ਵਿੱਚ ਅਸੀਂ ਸਾਰੇ ਰਹਿੰਦੇ ਹਾਂ। ਇਹ ਚੁੰਬਕੀ ਖੇਤਰ ਉੱਤਰ ਤੋਂ ਦੱਖਣ ਵੱਲ ਵਗਦਾ ਹੈ ਅਤੇ ਸਾਡੇ ਸਰੀਰ ਨੂੰ ਹਰ ਸਮੇਂ ਪ੍ਰਭਾਵਿਤ ਕਰਦਾ ਰਹਿੰਦਾ ਹੈ। ਹੁਣ ਦੂਜੀ ਗੱਲ ਇਹ ਸਮਝੋ ਕਿ ਸਾਡੇ ਸਰੀਰ ਵਿੱਚ ਵੀ ਲੋਹੇ ਦੇ ਕਣ ਹਨ। ਸਾਡੇ ਖੂਨ ਵਿੱਚ ਲੋਹਾ ਹੈ, ਸਾਡੇ ਮਸਤਿਸ਼ਕ ਵਿੱਚ ਲੋਹੇ ਦੇ ਤੱਤ ਹਨ ਅਤੇ ਇਹ ਸਭ ਧਰਤੀ ਦੇ ਚੁੰਬਕੀ ਖੇਤਰ ਨਾਲ ਪ੍ਰਭਾਵਿਤ ਹੁੰਦੇ ਹਨ। ਜਿਵੇਂ ਇੱਕ ਕੰਪਾਸ ਦੀ ਸੂਈ ਹਮੇਸ਼ਾ ਉੱਤਰ ਵੱਲ ਇਸ਼ਾਰਾ ਕਰਦੀ ਹੈ, ਉਸੇ ਤਰ੍ਹਾਂ ਸਾਡੇ ਸਰੀਰ ਦੇ ਅੰਦਰ ਦੇ ਲੋਹੇ ਦੇ ਕਣ ਵੀ ਚੁੰਬਕੀ ਖੇਤਰ ਨਾਲ ਪ੍ਰਭਾਵਿਤ ਹੁੰਦੇ ਹਨ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ ਜਦੋਂ ਤੁਸੀਂ ਉੱਤਰ ਵੱਲ ਸਿਰ ਕਰਕੇ ਸੌਂਦੇ ਹੋ ਤਾਂ ਕੀ ਹੁੰਦਾ ਹੈ। ਦੇਖੋ, ਸਾਡੇ ਸਰੀਰ ਦਾ ਸਿਰ ਇੱਕ ਉੱਤਰੀ ਧਰੁ ਵਰਗਾ ਹੈ, ਕਿਉਂਕਿ ਇਸ ਵਿੱਚ ਸਭ ਤੋਂ ਜ਼ਿਆਦਾ ਲੋਹੇ ਦੇ ਕਣ ਹਨ। ਸਾਡਾ ਮਸਤਿਸ਼ਕ ਸਭ ਤੋਂ ਜ਼ਿਆਦਾ ਸੰਵੇਦਨਸ਼ੀਲ ਹੈ ਅਤੇ ਸਾਡੇ ਪੈਰ ਦੱਖਣੀ ਧਰੁ ਵਰਗੇ ਹਨ, ਹੁਣ ਜਦੋਂ ਤੁਸੀਂ ਉੱਤਰ ਵੱਲ ਸਿਰ ਕਰਕੇ ਸੌਂਦੇ ਹੋ, ਤਾਂ ਤੁਹਾਡੇ ਸਰੀਰ ਦਾ ਉੱਤਰੀ ਧਰੁ ਯਾਨੀ ਸਿਰ ਧਰਤੀ ਦੇ ਉੱਤਰੀ ਧਰੁ ਵੱਲ ਇਸ਼ਾਰਾ ਕਰਦਾ ਹੈ ਅਤੇ ਵਿਗਿਆਨ ਦਾ ਇੱਕ ਮੂਲ ਨਿਯਮ ਹੈ ਕਿ ਦੋ ਇੱਕੋ ਧਰੁ ਇੱਕ ਦੂਜੇ ਨੂੰ ਧੱਕਦੇ ਹਨ। ਇਸ ਨੂੰ ਕਿਹਾ ਜਾਂਦਾ ਹੈ ਪ੍ਰਤੀਕਰਸ਼ਣ। ਜਦੋਂ ਤੁਹਾਡੇ ਸਿਰ ਦਾ ਉੱਤਰੀ ਧਰੁ ਧਰਤੀ ਦੇ ਉੱਤਰੀ ਧਰੁ ਨਾਲ ਟਕਰਾਉਂਦਾ ਹੈ, ਤਾਂ ਇੱਕ ਪ੍ਰਤੀਕਰਸ਼ਣ ਪੈਦਾ ਹੁੰਦਾ ਹੈ। ਇਸ ਪ੍ਰਤੀਕਰਸ਼ਣ ਦਾ ਅਸਰ ਤੁਹਾਡੇ ਮਸਤਿਸ਼ਕ ਤੇ ਪੈਂਦਾ ਹੈ, ਤੁਹਾਡੇ ਖੂਨ ਦੇ ਦਬਾਅ ਤੇ ਪੈਂਦਾ ਹੈ, ਤੁਹਾਡੇ ਦਿਲ ਤੇ ਪੈਂਦਾ ਹੈ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਸਮਝਾਉਂਦਾ ਹਾਂ। ਸੋਚੋ ਤੁਸੀਂ ਇੱਕ ਨਦੀ ਵਿੱਚ ਤੈਰ ਰਹੇ ਹੋ। ਜੇ ਤੁਸੀਂ ਪਾਣੀ ਦੇ ਵਹਾਅ ਦੇ ਨਾਲ ਤੈਰੋ, ਤਾਂ ਤੁਹਾਨੂੰ ਆਸਾਨੀ ਹੁੰਦੀ ਹੈ, ਪਰ ਜੇ ਤੁਸੀਂ ਪਾਣੀ ਦੇ ਵਹਾਅ ਦੇ ਉਲਟ ਤੈਰੋ, ਤਾਂ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਉਸੇ ਤਰ੍ਹਾਂ ਜਦੋਂ ਤੁਸੀਂ ਉੱਤਰ ਵੱਲ ਸਿਰ ਕਰਕੇ ਸੌਂਦੇ ਹੋ, ਤਾਂ ਤੁਹਾਡੇ ਸਰੀਰ ਦੀ ਚੁੰਬਕੀ ਧਾਰਾ ਧਰਤੀ ਦੀ ਚੁੰਬਕੀ ਧਾਰਾ ਦੇ ਉਲਟ ਹੋ ਜਾਂਦੀ ਹੈ ਅਤੇ ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਮੁਸ਼ਕਲ ਹੁੰਦੀ ਹੈ। ਮੈਂ ਤੁਹਾਨੂੰ ਦੱਸਦਾ ਹਾਂ ਕਿ ਇਸ ਦੇ ਕੀ ਨੁਕਸਾਨ ਹਨ। ਪਹਿਲਾ ਨੁਕਸਾਨ ਇਹ ਹੈ ਕਿ ਤੁਹਾਡਾ ਖੂਨ ਦਾ ਦਬਾਅ ਵੱਧ ਜਾਂਦਾ ਹੈ, ਕਿਉਂਕਿ ਚੁੰਬਕੀ ਖੇਤਰ ਦਾ ਪ੍ਰਤੀਕਰਸ਼ਣ ਤੁਹਾਡੇ ਖੂਨ ਦੇ ਵਹਾਅ ਨੂੰ ਪ੍ਰਭਾਵਿਤ ਕਰਦਾ ਹੈ। ਦੂਜਾ ਨੁਕਸਾਨ ਇਹ ਹੈ ਕਿ ਤੁਹਾਡੇ ਮਸਤਿਸ਼ਕ ਵਿੱਚ ਤਣਾਅ ਪੈਦਾ ਹੁੰਦਾ ਹੈ। ਤੁਹਾਡੇ ਮਸਤਿਸ਼ਕ ਵਿੱਚ ਲੋਹੇ ਦੇ ਕਣ ਚੁੰਬਕੀ ਖੇਤਰ ਨਾਲ ਖਿੱਚੇ ਜਾਂਦੇ ਹਨ ਅਤੇ ਧੱਕੇ ਜਾਂਦੇ ਹਨ ਅਤੇ ਇਸ ਨਾਲ ਤੁਹਾਡੇ ਮਸਤਿਸ਼ਕ ਵਿੱਚ ਇੱਕ ਬੇਚੈਨੀ ਪੈਦਾ ਹੁੰਦੀ ਹੈ। ਤੀਜਾ ਨੁਕਸਾਨ ਇਹ ਹੈ ਕਿ ਤੁਹਾਡੀ ਨੀਂਦ ਚੰਗੀ ਨਹੀਂ ਆਉਂਦੀ।
ਤੁਸੀਂ ਬੇਚੈਨੀ ਮਹਿਸੂਸ ਕਰਦੇ ਹੋ। ਤੁਸੀਂ ਰਾਤ ਨੂੰ ਕਈ ਵਾਰ ਜਾਗ ਜਾਂਦੇ ਹੋ। ਤੁਹਾਡੇ ਸੁਪਨੇ ਵੀ ਪਰੇਸ਼ਾਨ ਕਰਨ ਵਾਲੇ ਹੁੰਦੇ ਹਨ। ਚੌਥਾ ਨੁਕਸਾਨ ਇਹ ਹੈ ਕਿ ਲੰਬੇ ਸਮੇਂ ਤੱਕ ਅਜਿਹਾ ਕਰਨ ਨਾਲ ਤੁਹਾਡੇ ਦਿਲ ਤੇ ਵੀ ਅਸਰ ਪੈਂਦਾ ਹੈ। ਤੁਹਾਡਾ ਦਿਲ ਜ਼ਿਆਦਾ ਮਿਹਨਤ ਕਰਦਾ ਹੈ ਖੂਨ ਨੂੰ ਪੰਪ ਕਰਨ ਲਈ ਅਤੇ ਇਸ ਨਾਲ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਹੈ। ਪੰਜਵਾਂ ਨੁਕਸਾਨ ਇਹ ਹੈ ਕਿ ਤੁਹਾਡੀ ਊਰਜਾ ਸਹੀ ਤਰੀਕੇ ਨਾਲ ਨਹੀਂ ਵੱਧਦੀ। ਸਾਡੇ ਯੋਗ ਵਿਗਿਆਨ ਵਿੱਚ ਇਹ ਕਿਹਾ ਗਿਆ ਹੈ ਕਿ ਸਾਡੇ ਸਰੀਰ ਵਿੱਚ 7 ਚੱਕਰ ਹਨ, 7 ਊਰਜਾ ਕੇਂਦਰ ਹਨ ਅਤੇ ਜਦੋਂ ਤੁਸੀਂ ਉੱਤਰ ਵੱਲ ਸਿਰ ਕਰਕੇ ਸੌਂਦੇ ਹੋ ਤਾਂ ਇਹਨਾਂ ਚੱਕਰਾਂ ਵਿੱਚ ਊਰਜਾ ਦਾ ਵਹਾਅ ਗੜਬੜ ਹੋ ਜਾਂਦਾ ਹੈ। ਖਾਸ ਕਰਕੇ ਸਹਿਸਰਾਰ ਚੱਕਰ ਜੋ ਸਿਰ ਦੇ ਉੱਪਰ ਹੈ, ਉਸ ਤੇ ਬਹੁਤ ਅਸਰ ਪੈਂਦਾ ਹੈ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ ਤੁਹਾਨੂੰ ਕਿਵੇਂ ਸੌਣਾ ਚਾਹੀਦਾ ਹੈ। ਸਭ ਤੋਂ ਵਧੀਆ ਦਿਸ਼ਾ ਹੈ ਦੱਖਣ ਵੱਲ ਸਿਰ ਕਰਕੇ ਸੌਣਾ, ਕਿਉਂਕਿ ਜਦੋਂ ਤੁਸੀਂ ਦੱਖਣ ਵੱਲ ਸਿਰ ਕਰਦੇ ਹੋ ਤਾਂ ਤੁਹਾਡੇ ਸਰੀਰ ਦਾ ਉੱਤਰੀ ਧਰੂ ਯਾਨੀ ਸਿਰ ਧਰਤੀ ਦੇ ਦੱਖਣੀ ਧਰੂ ਵੱਲ ਇਸ਼ਾਰਾ ਕਰਦਾ ਹੈ ਅਤੇ ਵਿਗਿਆਨ ਦਾ ਨਿਯਮ ਹੈ ਕਿ ਵਿਰੋਧੀ ਧਰੂ ਇੱਕ ਦੂਜੇ ਨੂੰ ਖਿੱਚਦੇ ਹਨ। ਇਸ ਨੂੰ ਕਿਹਾ ਜਾਂਦਾ ਹੈ ਆਕਰਸ਼ਣ। ਇਸ ਨਾਲ ਤੁਹਾਡੇ ਸਰੀਰ ਵਿੱਚ ਇੱਕ ਸੁਖਾਵੀਂ ਧਾਰਾ ਵਗਦੀ ਹੈ। ਤੁਹਾਡਾ ਖੂਨ ਦਾ ਵਹਾਅ ਸਹੀ ਰਹਿੰਦਾ ਹੈ। ਤੁਹਾਡੇ ਮਸਤਿਸ਼ਕ ਨੂੰ ਸ਼ਾਂਤੀ ਮਿਲਦੀ ਹੈ। ਤੁਹਾਡੀ ਨੀਂਦ ਗਹਿਰੀ ਆਉਂਦੀ ਹੈ। ਤੁਹਾਡੇ ਸਰੀਰ ਦੀ ਊਰਜਾ ਸਹੀ ਤਰੀਕੇ ਨਾਲ ਵਗਦੀ ਹੈ। ਦੂਜੀ ਚੰਗੀ ਦਿਸ਼ਾ ਹੈ ਪੂਰਬ ਵੱਲ ਸਿਰ ਕਰਕੇ ਸੌਣਾ।
ਪੂਰਬ ਵੱਲ ਸਿਰ ਕਰਕੇ ਸੌਣ ਨਾਲ ਤੁਹਾਨੂੰ ਸੂਰਜ ਦੀ ਊਰਜਾ ਦਾ ਲਾਭ ਮਿਲਦਾ ਹੈ। ਤੁਹਾਡੀ ਯਾਦਦਾਸ਼ਤ ਤੇਜ਼ ਹੁੰਦੀ ਹੈ। ਤੁਹਾਡੀ ਬੁੱਧੀ ਵਿਕਸਿਤ ਹੁੰਦੀ ਹੈ। ਤੀਜੀ ਦਿਸ਼ਾ ਜੋ ਠੀਕ ਹੈ, ਉਹ ਹੈ ਪੱਛਮ ਵੱਲ ਸਿਰ ਕਰਕੇ ਸੌਣਾ। ਪਰ ਇਹ ਉੱਤਰ ਵੱਲ ਨਾਲੋਂ ਤਾਂ ਵਧੀਆ ਹੈ, ਪਰ ਦੱਖਣ ਅਤੇ ਪੂਰਬ ਨਾਲੋਂ ਘੱਟ ਵਧੀਆ ਹੈ। ਪਰ ਸਭ ਤੋਂ ਮਾੜੀ ਦਿਸ਼ਾ ਹੈ ਉੱਤਰ ਵੱਲ ਸਿਰ ਕਰਕੇ ਸੌਣਾ। ਇਸ ਤੋਂ ਬਚਣਾ ਚਾਹੀਦਾ ਹੈ। ਹੁਣ ਕੁਝ ਲੋਕ ਕਹਿੰਦੇ ਹਨ ਕਿ ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਦੇਖੋ, ਇਹ ਗੱਲ ਸਹੀ ਹੈ ਕਿ ਹਰ ਕਿਸੇ ਤੇ ਇਸ ਦਾ ਇੱਕੋ ਜਿਹਾ ਅਸਰ ਨਹੀਂ ਹੁੰਦਾ। ਕੁਝ ਲੋਕ ਜ਼ਿਆਦਾ ਸੰਵੇਦਨਸ਼ੀਲ ਹੁੰਦੇ ਹਨ ਅਤੇ ਉਹਨਾਂ ਨੂੰ ਜਲਦੀ ਅਸਰ ਮਹਿਸੂਸ ਹੁੰਦਾ ਹੈ। ਕੁਝ ਲੋਕ ਘੱਟ ਸੰਵੇਦਨਸ਼ੀਲ ਹੁੰਦੇ ਹਨ ਅਤੇ ਉਹਨਾਂ ਨੂੰ ਅਸਰ ਮਹਿਸੂਸ ਹੋਣ ਵਿੱਚ ਸਾਲਾਂ ਲੱਗ ਜਾਂਦੇ ਹਨ। ਪਰ ਅਸਰ ਤਾਂ ਹੁੰਦਾ ਹੀ ਹੈ। ਜਿਵੇਂ ਸਿਗਰਟ ਪੀਣ ਵਾਲੇ ਨੂੰ ਕੈਂਸਰ ਤੁਰੰਤ ਨਹੀਂ ਹੁੰਦਾ, ਪਰ ਲੰਬੇ ਸਮੇਂ ਬਾਅਦ ਹੁੰਦਾ ਹੈ, ਉਸੇ ਤਰ੍ਹਾਂ ਉੱਤਰ ਵੱਲ ਸਿਰ ਕਰਕੇ ਸੌਣ ਦਾ ਅਸਰ ਵੀ ਲੰਬੇ ਸਮੇਂ ਵਿੱਚ ਦਿਖਾਈ ਦਿੰਦਾ ਹੈ। ਖਾਸ ਕਰਕੇ ਜੋ ਲੋਕ ਅਧਿਆਤਮਕ ਸਾਧਨਾ ਕਰਦੇ ਹਨ, ਜੋ ਧਿਆਨ ਕਰਦੇ ਹਨ, ਜੋ ਯੋਗ ਕਰਦੇ ਹਨ, ਉਹਨਾਂ ਨੂੰ ਇਸ ਗੱਲ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜਦੋਂ ਤੁਸੀਂ ਧਿਆਨ ਕਰਦੇ ਹੋ ਤਾਂ ਤੁਹਾਡਾ ਸਰੀਰ ਸੂਖਮ ਊਰਜਾਵਾਂ ਲਈ ਜ਼ਿਆਦਾ ਸੰਵੇਦਨਸ਼ੀਲ ਹੋ ਜਾਂਦਾ ਹੈ ਅਤੇ ਉਦੋਂ ਚੁੰਬਕੀ ਖੇਤਰ ਦਾ ਅਸਰ ਵੀ ਜ਼ਿਆਦਾ ਹੁੰਦਾ ਹੈ। ਇਸ ਲਈ ਸਾਰੇ ਸੰਤ, ਸਾਰੇ ਰਿਸ਼ੀ ਮੁਨੀ, ਸਾਰੇ ਯੋਗੀ ਇਸ ਗੱਲ ਦਾ ਬਹੁਤ ਧਿਆਨ ਰੱਖਦੇ ਸਨ ਕਿ ਉਹ ਕਦੇ ਵੀ ਉੱਤਰ ਵੱਲ ਸਿਰ ਕਰਕੇ ਨਹੀਂ ਸੌਂਦੇ ਸਨ। ਦੇਖੋ, ਇਹ ਕੋਈ ਮਜ਼ਹਬੀ ਗੱਲ ਨਹੀਂ ਹੈ, ਇਹ ਸਿਰਫ ਵਿਗਿਆਨ ਹੈ। ਇਹ ਕੁਦਰਤ ਦੇ ਨਿਯਮ ਹਨ।
ਚਾਹੇ ਤੁਸੀਂ ਕਿਸੇ ਵੀ ਮਜ਼ਹਬ ਦੇ ਹੋ, ਚਾਹੇ ਤੁਸੀਂ ਕੋਈ ਮਜ਼ਹਬ ਨਾ ਮੰਨਦੇ ਹੋਵੋ, ਇਹ ਨਿਯਮ ਤੁਹਾਡੇ ਤੇ ਵੀ ਲਾਗੂ ਹੁੰਦੇ ਹਨ, ਕਿਉਂਕਿ ਇਹ ਪ੍ਰਕਿਰਤੀ ਦੇ ਨਿਯਮ ਹਨ, ਇਹ ਭੌਤਿਕ ਵਿਗਿਆਨ ਦੇ ਨਿਯਮ ਹਨ। ਹੁਣ ਮੈਂ ਤੁਹਾਨੂੰ ਕੁਝ ਅਮਲੀ ਸਲਾਹ ਦਿੰਦਾ ਹਾਂ। ਜੇ ਤੁਹਾਡੇ ਕਮਰੇ ਵਿੱਚ ਜਗ੍ਹਾ ਦੀ ਸਮੱਸਿਆ ਹੈ ਅਤੇ ਤੁਸੀਂ ਦੱਖਣ ਵੱਲ ਸਿਰ ਨਹੀਂ ਕਰ ਸਕਦੇ, ਤਾਂ ਪੂਰਬ ਵੱਲ ਸਿਰ ਕਰ ਸਕਦੇ ਹੋ। ਜੇ ਦੋਵੇਂ ਨਹੀਂ ਹੋ ਸਕਦਾ, ਤਾਂ ਪੱਛਮ ਵੱਲ ਸਿਰ ਕਰ ਸਕਦੇ ਹੋ। ਪਰ ਜਿੰਨਾ ਹੋ ਸਕੇ ਉੱਤਰ ਵੱਲ ਸਿਰ ਕਰਕੇ ਸੌਣ ਤੋਂ ਬਚੋ। ਜੇ ਤੁਸੀਂ ਸਾਲਾਂ ਤੋਂ ਉੱਤਰ ਵੱਲ ਸਿਰ ਕਰਕੇ ਸੌਂ ਰਹੇ ਹੋ, ਤਾਂ ਅੱਜ ਹੀ ਬਦਲ ਲਓ। ਤੁਸੀਂ ਦੇਖੋਗੇ ਕਿ ਕੁਝ ਹਫ਼ਤਿਆਂ ਵਿੱਚ ਤੁਹਾਡੀ ਨੀਂਦ ਵਿੱਚ ਸੁਧਾਰ ਆਵੇਗਾ। ਤੁਹਾਡਾ ਮਨ ਜ਼ਿਆਦਾ ਸ਼ਾਂਤ ਰਹੇਗਾ, ਤੁਹਾਡਾ ਸਿਹਤ ਸੁਧਰੇਗਾ ਅਤੇ ਜੇ ਤੁਸੀਂ ਅਧਿਆਤਮਿਕ ਸਾਧਨਾ ਕਰਦੇ ਹੋ, ਤਾਂ ਤੁਹਾਡੀ ਸਾਧਨਾ ਵਿੱਚ ਵੀ ਗਹਿਰਾਈ ਆਵੇਗੀ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਮਿਹਰ ਕਰੇ। ਯਾਦ ਰੱਖੋ ਕਿ ਕੁਦਰਤ ਦੇ ਨਿਯਮਾਂ ਨਾਲ ਚੱਲੋ ਤਾਂ ਜ਼ਿੰਦਗੀ ਆਸਾਨ ਹੋ ਜਾਂਦੀ ਹੈ ਅਤੇ ਕੁਦਰਤ ਦੇ ਨਿਯਮਾਂ ਦੇ ਉਲਟ ਚੱਲੋ ਤਾਂ ਮੁਸ਼ਕਲਾਂ ਆਉਂਦੀਆਂ ਹਨ। ਇਹ ਸਿਰਫ ਸੌਣ ਦੀ ਦਿਸ਼ਾ ਹੀ ਨਹੀਂ ਹੈ, ਇਹ ਜ਼ਿੰਦਗੀ ਦੇ ਹਰ ਪਹਿਲੂ ਤੇ ਲਾਗੂ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।